ਦੱਸੀਂ ਬਈ ਜੀਤ ਸਿੰਘ ਆਲਮਗੀਰ ਵਾਲਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਈ ਧਾਰ ਦੇ ਪਹਾੜੀ ਰਾਜਿਆਂ ਨੂੰ ਸੰਬੋਧਨ ਕਰਕੇ ਕੀ ਕਹਿੰਦੇ ਹਨ?
ਗੁਰੂ ਜੀ ਕਹਿਣ ਰਾਜੇ ਬਾਈ ਧਾਰਾਂ ਨੂੰ, ਕੰਨ ਲਾ ਕੇ ਸੁਣੋ ਸਾਡੀਆਂ ਵਿਚਾਰਾਂ ਨੂੰ।
ਦੇਣੀ ਹੈ ਬਦਲ ਏ ਸਮੇਂ ਦੀ ਚਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਆਇਆ ਮੈਂ ਹੁਕਮ ਲੈ ਕੇ ਸੱਚ ਖੰਡ ਤੋਂ, ਧਰਮ ਆਜ਼ਾਦ ਕਰਨਾ ਪਖੰਡ ਤੋਂ।
ਤੋੜ ਦੇਣੇ ਝੂਠੇ ਭਰਮਾਂ ਦੇ ਜਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਜ਼ਿੰਦਗੀ ਜਿਉਂਦੇ ਜ਼ਿੰਦਗੀ ਜਿਉਂਦੇ ਲੋਕ ਬਦਨਾਮੀ ਦੀ, ਸੁੱਤੀ ਪਈ ਅਣਖ ਮਾਰੀ ਵੀ ਗੁਲਾਮੀ ਦੀ।
ਠੰਡੇ ਖੂਨ ਵਿੱਚ ਲਿਆ ਦੂੰਗਾ ਉਬਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਜ਼ੁਲਮਾਂ ਦੀ ਜੜ ਹੁੰਦੇ ਜੱਦੀ ਰਾਜ ਐ, ਖਾਤਮਾ ਇਹਨਾਂ ਦਾ ਅਸਲੀ ਇਲਾਜ ਐ।
ਰਾਜ ਭਾਗ ਦੇਣਾ ਲੋਕਾਂ ਨੂੰ ਸੰਭਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਰਿਹਾ ਨਾ ਜ਼ਮਾਨਾ ਸ਼ਾਂਤਮਈ ਢੰਗ ਦਾ, ਆ ਗਿਆ ਵਕਤ ਯੋਧਿਆਂ ਦੇ ਜੰਗ ਦਾ।
ਮੁਗਲਾਂ ਦੀ ਬਾਦਸ਼ਾਹੀ ਦੇਣੀ ਗਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਕਿਲਿਆਂ ਦੇ ਝੰਡੇ ਕਿਲਿਆਂ ਦੇ ਝੰਡੇ ਕੇਸਰੀ ਝੁਲਾਉਣੇ ਨੇ, ਚਿੜੀਆਂ ਦੇ ਕੋਲੋਂ ਬਾਜ ਤੜਵਾਉਣੇ ਨੇ।
ਦੁਨੀਆ ਦੇ ਦੇਣੇ ਬਦਲ ਖਿਆਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਦੱਸ ਦੇਣੀ ਜਾਚ ਜ਼ਿੰਦਗੀ ਜਿਉਣ ਦੀ, ਆਨ ਸ਼ਾਨ ਉਤੋਂ ਕੁਰਬਾਨ ਹੋਣ ਦੀ।
ਹੱਲ ਕਰ ਦੇਣਾ ਮੌਤ ਦਾ ਸਵਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।
ਗੂੰਜਣੇ ਜੈਕਾਰੇ ਤੌਂਸੇ ਵੀ ਵੱਜਣਗੇ, ਕਹੇ ਬਲਵੰਤ ਖਾਲਸੇ ਗੱਜਣਗੇ।
ਸਾਜਣਾ ਹੈ ਪੰਥ ਯੋਧਾ ਬੇਮਿਸਾਲ ਮੈਂ, ਯੋਧਾ ਬੇਮਿਸਾਲ ਮੈਂ, ਕੱਲੇ ਨੂੰ ਲੜਾ ਦੂੰ ਸਵਾ ਲੱਖ ਨਾਲ ਮੈਂ।